ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਇਹ ਜੋ ਸਕਰੀਨ 'ਤੇ ਤੁਸੀਂ ਵੈਰਾਈਟੀ ਦੇਖ ਰਹੇ ਹੋ ਜੀ, ਇਹ Greenfield ਸੀਡ ਦੀ ਹੈਗੀ ਆ ਜੀ, Prince ਨਾਂ ਦੀ ਵੈਰਾਈਟੀ, ਜੋ ਕਿ ਪਿੰਡ ਝੋਣੋਵਾਲ ਲੱਗੀ ਹੋਈ ਹੈ ਜੀ। ਫਾਰਮਰ ਨੇ ਜੀ ਆਪਣੇ ਫੌਜੀ ਭਾਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ ਕੀ ਨਾਂ ਤੁਹਾਡਾ ਪੂਰਾ?
ਧਰਮਿੰਦਰ ਜੀ।
ਧਰਮਿੰਦਰ, ਆਪਾਂ ਇੱਥੇ ਪਿੰਡ 'ਚ ਫੌਜੀ ਕਹਿੰਦੇ ਨਾ।
ਹਾਂਜੀ, ਫੌਜ ਰਿਟਾਇਰ ਹੈ।
ਅੱਛਾ ਅੱਛਾ, ਰਿਟਾਇਰਮੈਂਟ ਆ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ
ਅੱਛਾ ਭਾਈ, ਤੁਸੀਂ ਆਪਣੀ ਆ ਵੈਰਾਈਟੀ ਲਾਈ ਹੈ ਜੀ Greenfield ਸੀਡ ਦੀ Prince cucumber,
ਹਾਂਜੀ ਹਾਂਜੀ, ਬਹੁਤ ਵਧੀਆ ਰਿਜ਼ਲਟ ਹੈ ਜੀ, ਬਹੁਤ ਵਧੀਆ ਰਿਜ਼ਲਟ ਹੈ।
ਕਿੱਦਾਂ ਲੱਗੀ ਹੈ ਤੁਹਾਨੂੰ? ਅੱਛਾ ਜੀ।
ਸਹਿਰਾ ਨਾਲੋਂ ਤਾਂ ਕਿਤੇ ਉੱਪਰ ਹੈ। ਸਹਿਰਾ ਦਾ ਦੋ ਕਿਲੋ ਵੱਟ ਚੜ੍ਹਦੀ, ਇਹ ਵੀ ਅੱਧੀ ਵੱਟ ਚੱਲਦੀ ਹਜੇ, ਇਹ ਬਾਰਾਂ ਕਿਲੋ ਵੱਟ ਚੜ੍ਹੀ ਅੱਧੀ।
ਅੱਛਾ ਜੀ। ਅੱਛਾ, ਇਹ ਅੱਧੀ ਵੱਟ ਬਾਰਾਂ ਕਿਲੋ ਦੀ ਝੜੀ ਆ ਇੱਥੋਂ ਲੈ ਕੇ ਪਰੇ ਨੂੰ।
ਇੱਥੋਂ ਹੀ ਚੱਲਦਾ ਜਿੱਦਣ ਤੁਹਾਨੂੰ ਦੱਸੇ ਬਾਰਾਂ ਬਾ ਹਰ ਵੱਟ, ਜਾਣੀ ਇਹ ਛੇਆਂ ਵੱਟਾਂ ਚੋਂ ਸੱਤਰ ਕਿਲੋ ਤੋਂ ਉੱਪਰ ਖੀਰਾ।
ਠੀਕ ਹੈ ਜੀ। ਤੇ ਉਹਦਾ ਜੇ ਆਪਾਂ ਪੂਰੀਆਂ ਛੇ ਵੱਟਾਂ ਕਰੀਏ,
ਉਹ ਚਾਲੀ ਵੱਟਾਂ ਚੋਂ ਕੁਆਂਟਲ ਨਿਕਲੇ ਜੀ।
ਉਹ ਚਾਲੀਆਂ ਚੋਂ ਕੁਆਂਟਲ ਤੇ ਛੇਆਂ ਚੋਂ ਸੱਤਰ ਕਿਲੋ, ਬਹੁਤ ਫਰਕ ਝਾੜ ਦਾ, ਬਹੁਤ ਫਰਕ।
ਹਾਂਜੀ, ਤੇ ਜਿਹੜੀ ਪਹਿਲਾਂ ਇਹ ਤੋਂ ਤੜਾਈ ਕੀਤੀ ਸੀ, ਦੋ ਤੜਾਈਆਂ ਕਰ ਲਈਆਂ, ਉਸ ਟਾਈਮ ਇਹ ਚੋਂ ਪੰਜਾਹ ਕਿਲੋ ਸੀਗਾ ਛੇਆਂ ਵੱਟਾਂ ਚੋਂ, ਉਹ ਚਾਲੀਆਂ ਚੋਂ ਸੀਗਾ ਚਾਲੀ ਕਿਲੋ।
ਹਾਂਜੀ, ਠੀਕ ਹੈ, ਬੜਾ ਫਰਕ ਆ ਜੀ।
ਹਾਂਜੀ
ਤੇ ਭਾਈ ਇੱਦਾਂ ਤੁਸੀਂ ਲਗਾਇਆ, ਇਹ ਇੱਕੋ ਦਿਨ ਲੱਗੀ ਹੈ ਵੈਰਾਈਟੀ?
ਹਾਂਜੀ
ਇਹ ਇੱਕੋ ਦਿਨ ਵਿੱਚ ਹੀ ਲੱਗੇ ਹੋਏ ਇਹ ਵੀ ਸੇ?
ਹਾਂਜੀ ਹਾਂ, ਇੱਕ ਇੱਕ ਦਿਨ 'ਚ ਇਹ ਇਹ ਇੱਕ ਦਿਨ 'ਚ ਹੈ, ਛੇਆਂ ਦੀ ਛੇ, ਉਹ ਪਹਿਲਾਂ ਲੱਗੀਆਂ, ਉਹ ਪਹਿਲਾਂ ਪੰਜ ਛੇ ਦਿਨ ਪਹਿਲਾਂ ਹੀ।
ਅੱਛਾ ਜੀ। ਅੱਛਾ, ਉਹ ਪਹਿਲਾਂ ਲੱਗੇ ਆ, ਠੀਕ ਹੈ। ਤੇ ਜਦੋਂ ਫਰੂਟ ਆਇਆ ਆ ਕਿੰਨੇ ਕੁ ਦਿਨਾਂ ਵਿੱਚ?
ਹਾਂਜੀ, ਇਹ ਪਹਿਲਾਂ ਆਇਆ,
ਅੱਛਾ, ਇਹ ਛੇ ਦਿਨ ਬਾਅਦ ਲੱਗਣ 'ਚ ਵੀ ਪਹਿਲਾਂ ਆ ਗਿਆ।
ਪਹਿਲਾਂ ਆ ਗਏ ਜੀ, ਫਲ ਇਹਨੂੰ ਪਹਿਲਾਂ ਆਇਆ।
ਠੀਕ ਹੈ ਠੀਕ ਹੈ। ਤੇ ਤੁਹਾਨੂੰ ਇਹਦਾ ਫਰੂਟ ਕਿੱਦਾਂ ਲੱਗਦਾ ਜੀ?
ਵਧੀਆ ਜੀ, ਵਧੀਆ, ਨਾ ਮੋਟਾ ਹੁੰਦਾ ਜੀ, ਨਾ ਇਹ ਜ਼ਿਆਦਾ ਜਾਣੀ ਉਹ ਹੈਵੀ ਨਹੀਂ,
ਹੂੰ, ਠੀਕ ਹੈ ਜੀ। ਸਾਈਜ਼ ਇਹਦਾ,
ਸਾਈਜ਼ ਵਧੀਆ, ਲੰਬਾ ਫੁੱਟ ਨੂੰ ਪਹੁੰਚਦਾ ਜੀ, ਰੰਗ ਵੀ ਗ੍ਰੀਨ ਹੈ ਜੀ, ਤੁਹਾਡੇ ਸਾਹਮਣੇ ਹੈ।
ਰੰਗ ਜੀ? ਠੀਕ ਹੈ ਠੀਕ ਹੈ ਜੀ। ਤੇ ਇੱਕ ਤੁਸੀਂ ਹੋਰ ਪਿੱਛੇ ਆਉਂਦੇ ਮੈਨੂੰ ਦੱਸਦੇ ਪਏ ਸੀਗੇ ਵੀ ਇਹ 'ਚ ਲੇਬਰ ਦਾ ਖਰਚਾ ਕਿੱਦਾਂ ਕਹਿੰਦੇ ਬਾਈ ਦਾ?
ਹਾਂ, ਇਹ ਆਪਣੇ ਆਪ ਬੇਲ ਚੜ੍ਹਦੀ ਹੈ, ਇਹ ਤੁਹਾਡੇ ਸਾਹਮਣੇ, ਇਹਨੂੰ ਕਿਤੇ ਹੱਥ ਨਹੀਂ ਲਾਇਆ, ਛੇ ਬੱਟ ਆਪਣੇ ਆਪ ਚੜ੍ਹੀ ਹੈ ਜੀ, ਦੇਖ ਲਓ, ਇਹਨੂੰ ਹੱਥ ਨਹੀਂ ਲਾਇਆ, ਜੇਕਰ ਉੱਪਰ ਨੂੰ ਖਿੱਚ ਪੈਂਦੀ ਇੱਥੋਂ ਜਿਹੜੀ ਆ ਗਈ, ਆ ਘੁੰਮ ਗਈ, ਇਹਨੂੰ ਮਾੜਾ ਮੋਟਾ ਕਰਨਾ ਪੈਂਦਾ ਜਾਂ ਕੋਈ ਫੜ ਡਿੱਗ ਗਈ ਉਹ, ਬਾਕੀ ਇਹਨਾਂ ਨੂੰ ਮੈਂ ਹੱਥ ਨਹੀਂ ਲਾਇਆ, ਆਪਣੇ ਆਪ ਚੜੀਆਂ।
ਅੱਛਾ, ਇਹ ਬੇਲ ਆਪਣੇ ਆਪ ਹੀ ਚੜੀ ਹੋਈ ਹੈ ਨਾ ਉੱਤੇ? ਠੀਕ, ਓਕੇ। ਅੱਛਾ ਅੱਛਾ, ਉੱਪਰ ਨੂੰ ਆਪਣੇ ਆਪ ਹੀ ਜਾਂਦੀ ਪਈ ਹੈ। ਹਾਂ, ਠੀਕ ਆ। ਹਾਲਾਂਕਿ ਇਹਦੇ ਕੰਪੇਅਰ 'ਚ ਜਿਹੜੀ ਦੂਜੀ ਵੈਰਾਈਟੀ ਹੈ ਉਹਨੂੰ ਤੁਹਾਨੂੰ ਆਪ ਚੜ੍ਹਨਾ ਪੈਂਦਾ।
ਉਹ ਚੜਾਣੀ ਪੈਂਦੀ, ਨਹੀਂ ਚੜਾਈ ਤੋਂ ਡਿੱਗਦੀਆਂ ਸਾਈਡਾਂ ਨੂੰ, ਇੱਦਾਂ ਸਾਈਡਾਂ ਨੂੰ ਜਾਂਦੀ ਹੈ, ਰਸ ਪੈਂਦਾ, ਇਹ ਆਪਣੇ ਆਪ ਤੁਰੀਆਂ ਸਿੱਧੀਆਂ।
ਉਹ ਠੀਕ ਆ ਠੀਕ ਹੈ। ਤੁਸੀਂ ਹੋਰ ਫਾਰਮਰ ਨੂੰ ਕੀ ਕਹਿਣਾ ਚਾਹੁੰਦੇ ਜੀ ਆਪਣੀ ਵੈਰਾਈਟੀ ਬਾਰੇ? ਦੇ
ਨਹੀਂ, ਵੈਰਾਈਟੀ ਬਹੁਤ ਵਧੀਆ ਜੀ, ਲੇਬਰ ਬਚਦੀ, ਝਾੜ ਜ਼ਿਆਦਾ, ਬਾਕੀ ਤੜਾਈਆਂ ਹੁਣ ਕਿੰਨੀਆਂ ਹੁੰਦੀਆਂ ਉਹ ਬਾਅਦ ਦੀ ਗੱਲ ਹੈ।
ਠੀਕ ਹੈ, ਉਹ ਬਾਅਦ ਦੀਆਂ ਗੱਲਾਂ ਜੀ। ਠੀਕ ਹੈ ਠੀਕ ਹੈ।
ਹਾਂਜੀ, ਮੈਂ ਇਹਦੇ ਹਿਸਾਬ ਨਾਲ ਜੇ ਉਹਦੀ ਸੋਲਾਂ ਆਉਂਦੀ, ਇਹਦੀ ਅੱਠ ਵੀ ਹੋਣ ਫੇਰ ਵੀ ਇਹ ਫਾਇਦੇ 'ਚ ਕਿ ਝਾੜ ਜ਼ਿਆਦਾ, ਝਾੜ ਜ਼ਿਆਦਾ।
ਹਾਂਜੀ, ਠੀਕ ਹੈ ਜੀ। ਆਹ ਝਾੜ ਜ਼ਿਆਦਾ ਆ। ਠੀਕ ਹੈ। ਇਹ ਆ ਜੀ ਕਿਸਾਨ ਦੋਸਤੋ Greenfield ਸੀਡ ਦੀ ਵੈਰਾਈਟੀ cucumber Prince, ਜੋ ਕਿ ਭਾਈ ਉਹਨਾਂ ਨੇ ਕੱਲ੍ਹ ਤੜਾਈ ਕੀਤੀ ਆ। ਤੇ ਹੁਣ ਭਾਈ ਤੜਾਈ ਕਦੋਂ ਕਰਨੀ? ਕੱਲ੍ਹ ਕਰੋਗੇ?
ਕੱਲ ਕੱਲ ਕਰਨੀ ਜੀ।
ਠੀਕ ਹੈ, ਹੁਣ ਕੱਲ੍ਹ ਕਰੋ। ਇਹ ਦੇਖੋ ਜੀ ਫਰੂਟ, ਫਰੂਟ ਦਾ ਰੰਗ, ਸਾਈਜ਼ ਬਹੁਤ ਵਧੀਆ ਜੀ।
ਇਹ ਦੇਖੋ, ਇੱਦਾਂ ਚੱਲਦਾ ਜੀ।
ਹਾਂ, ਇਹ ਭਾਜੀ ਇੱਕ ਚੀਜ਼ ਹੋਰ ਹੈ, ਜਿੱਦਾਂ ਦੂਜੇ ਫਰੂਟ ਮੈਂ ਕਈ ਦੇਖਦਾ, ਆਪਾਂ ਘਰ ਵੀ ਪਏ ਆਪਣੇ, ਉਹ ਮੋਟੇ ਹੁੰਦੇ ਆ।
ਹਾਂਜੀ, ਉਹ ਸਹਿਰਾ ਦੇ ਜੀ।
ਅੱਛਾ, ਤੇ ਇਹ ਵਾਲਾ ਇਹ ਕਿੱਦਾਂ ਉਹਦੇ ਨਾਲ ਵਧੀਆ ਲੱਗਦਾ ਮਾਰਕੀਟ ਵਿੱਚ, ਮੰਡੀਕਰਨ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਵੀ ਇਹ ਪਤਲਾ ਆ ਜਾਂ?
ਇਹ ਮੋਟਾ ਨਹੀਂ ਹੁੰਦਾ ਜੀ। ਹਾਂਜੀ, ਵਧੀਆ ਵਧੀਆ ਜੀ। ਨਹੀਂ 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 ਜੀ, ਇਹਦੀ ਪ੍ਰੋਬਲਮ ਨਹੀਂ ਹੈ, ਇਹ ਪੈਨਸਲ 'ਚ ਗਿਣਤੀ ਕਰ ਦਿੰਦੇ ਜੀ।
ਅੱਛਾ ਅੱਛਾ, ਇਹਦਾ ਫਿਰ ਰੇਟ ਵੀ ਜ਼ਿਆਦਾ ਮਿਲਦਾ ਹੋਊ ਸ਼ਾਇਦ।
ਰੇਟ ਇੱਥੇ ਇਕੱਠਾ ਦੇਣ, ਮੰਡੀ ਜਾ ਨਹੀਂ ਹੁੰਦਾ ਜੀ, ਸਿੱਧੀ ਗੱਲ ਹੈ।
ਹਾਂ ਠੀਕ, ਹਾਂ ਤੁਸੀਂ ਇੱਥੋਂ ਦੇ ਦਿੰਦੇ। ਠੀਕ ਹੈ, ਠੀਕ ਹੈ ਜੀ, ਓਕੇ ਓਕੇ, ਯਾਨੀ ਕਿ ਇਹਨੂੰ ਉੱਪਰ ਰੱਖ ਲੈਂਦੇ ਆ, ਉਹ ਨਾਲ ਹੀ ਚਲਾਈ ਜਾਂਦਾ।
ਇਹਦੇ ਕਰਕੇ ਫਿਰ ਉਹ ਵੀ ਚੱਕ ਹੋ ਜਾਂਦੇ। ਹਾਂਜੀ ਹਾਂਜੀ,
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ। ਮੈਂ Greenfield Seeds ਤੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਜੋ ਵਿਸ਼ਵਾਸ ਕਰਕੇ ਸਾਡੇ ਵਾਲੀ ਵੈਰਾਈਟੀ ਲਗਾਈ।
welcome.
ਬਹੁਤ ਬਹੁਤ ਧੰਨਵਾਦ ਭਾਈ।
ਮੈਨੂੰ।